ਵੇਲਾ ਜਾ ਭੇਜਿਆ ਤੂੰ ਆਪ ਦਾ ਥੋੜ ਨੂੰ ਬੁਲਾਜ ਇੱਥੇ ਆਪਦੇ ਕੋਲ ਕੋਈ ਨਹੀਂ ਬਾਬਾ ਉਹਦੇ ਨਾਲ ਕਿੰਨੀ ਗੱਲ ਕੀਤੀ ਸੀ ਵੀ ਮੈਂ ਤਾਂ ਤੂੰ ਝੁੰਦੇ ਆ ਘਰੇ ਆ ਹਣਾ ਉਹਦੇ ਬਾਰੇ ਕਿਸੇ ਦੀ ਗੱਲ ਨਹੀਂ ਮਾਂ ਦਾ ਮੇਰੀ ਇੱਕ ਗੱਲ ਸੁਣਨਾ ਬੀਬੀ ਜੇ ਗਾਂ ਤੋਂ ਕਿਸੇ ਦੀ ਵੀਡੀਓ ਐਦਾਂ ਪ੍ਰਮੋਟ ਕੀਤੀ ਤਾਂ ਤੇਰੇ ਤੇ ਕਾਰਵਾਈ ਕਰਾਵਾਂਗੇ ਜੀ ਨਹੀਂ ਜੀ ਸੌਰੀ ਕੋਈ ਗੱਲ ਨਹੀਂ ਆਇਓ ਜੀ ਸਭ ਕੇ ਨਾਲ ਆ ਫਕਰ ਤੂੰ ਬੋਲਦੇ ਆ ਘਰਵਾਰ ਦੀ ਤੂੰ ਸਾਡਾ ਨਹੀਂ ਨਹੀਂ ਬੀਬੀ ਮੈਂ ਤੈਨੂੰ ਇਹ ਦੱਸਦਾ ਹਾਂ ਵੀ ਤੁਸੀਂ ਕਿਸੇ ਦੀ ਵੀਡੀਓ ਐਵੇਂ ਪ੍ਰਮੋਟ ਕਰਨ ਲੱਗੇ ਤਾਂ ਗਾਂ ਤੋਂ ਇਹ ਵੀ ਵੀਡੀਓ ਬੁਰੀ ਨਹੀਂ ਪ੍ਰਮੋਟ ਕਰਨੀ ਵੀ ਇੱਥੇ ਆ ਬਾਬੇ ਦੇ ਬਰਾਦਾ ਕਰੋ ਹਾਂ ਚਲੋ ਜੀ ਸੌਰੀ ਗਲਤੀ ਹੋ ਗਈ ਤੇ ਜੇ ਕਹੋ ਸਕਦਾ ਤਾਂ ਕਹਿੰਦੇ ਆ ਮੈਂ ਵੀਡੀਓ ਪਾ ਦੂੰ ਭਾਈ ਮੈਂ ਵੀਡੀਓ ਪਾ ਗਲਤੀ ਨਹੀਂ ਵੀਡੀਓ ਪਾਓ ਸਪਾਕੇ ਸਾਨੂੰ ਭੇਜ ਦੇ ਥੋੜੀ ਜੀ ਤੇ 20 ਸੈਕਿੰਡ ਦੀ ਵੀ ਭਾਈ ਮੈਂ ਇੱਕ ਕਾਲੀ ਬਾਬੇ ਦੀ ਵੀਡੀਓ ਅਪਲੋਡ ਕੀਤੀ ਸੀ ਤੇ ਉਹਦੇ ਵਿੱਚ ਕੋਈ ਮਾਤਾ ਨਹੀਂ ਆਉਂਦੀ ਕਿ ਮੇਰੀ ਵੀ ਬਾਬਾ ਜੀ ਉੱਥੇ ਜਾਏ ਉਹਨੇ ਮਾਦੀ ਮੰਗਲੀ ਗਾਹ ਤੋਂ ਕੰਮ ਨਹੀਂ ਕਰੂਗਾ ਤੇ ਮੇਥੋਂ ਵੀ ਜਿਹੜੀ ਗਲਤੀ ਹੋਈ ਹੈ ਤੇ ਮੈਂ ਮਾਫੀ ਮੰਗਦੀ ਹਾਂ ਪਾ ਦੂੰਗਾ ਬਾਬੇ ਦੀ ਬਸ ਆਦਰਯੋਗ ਜੀ ਉਹਨੀਆਂ ਬੋਲਣ ਬੋਲੀ ਤਾਂ ਵਧੀਆ ਚੱਲਨੀ ਐ ਸਸਤਰੀ ਕਾਲਜੀ ਸਾਰਿਆਂ ਨੂੰ ਮੈਂ ਝੁੰਬੇ ਵਾਲੀ ਛਿੰਦੀ ਇੱਕ ਨਾ ਮੈਂ ਵੀਡੀਓ ਪਾਈ ਸੀ ਕਾਲੀ ਬਾਬੇ ਦੀ ਵੀਡੀਓ ਪਾਈ ਸੀ ਪਿੰਡ ਉਹਦਾ ਜੈਤੋ ਕੋਲੇ ਆ ਰਾਮੇ ਵਾਲਾ ਉਹ ਮੈਥੋਂ ਬਹੁਤ ਵੱਡੀ ਗਲਤੀ ਹੋ ਗਈ ਇਸ ਮੈਂ ਹੱਥ ਝੋੜ ਕੇ ਮਾਫੀ ਮੰਗਦੀ ਆ ਵੀ ਅੱਜ ਤੋਂ ਬਾਅਦ ਮੈਂ ਕਿਸੇ ਚੇਲੇ ਦੀ ਪ੍ਰੋਮੋਟ ਨਹੀਂ ਕਰਨਾ ਉਹਦੇ 'ਚ ਕੁਛ ਨਹੀਂ ਸੌਰੀ ਮੈਨੂੰ ਮਾਫ ਕੀਤਾ ਜਾਵੇ ਮੈਂ ਗਲਤੀ ਮੰਨਦੀ ਆ ਉਹਦੀ ਮੈਂ ਵੀਡੀਓ ਪਾਈ ਸੀ ਇੰਸਟਾਗ੍ਰਾਮ ਤੇ ਅੱਜ ਤੋਂ ਬਾਅਦ ਆਪਾਂ ਕਦੇ ਕਿਸੇ ਦੀ ਪ੍ਰੋਮੋਟ ਨਹੀਂ ਕਰਾਂਗੇ ਨਾ ਹੀ ਮੇਰੇ ਵੀਡੀਓ ਕਿਸੇ ਦੀ ਚੇਲੇ ਦੀ ਕਿਸੇ ਦੇ ਮੇਰੇ ਅਕਾਊਂਟ ਤੇ ਆਊਗੀ ਮੈਨ ਇਹ ਨਾ ਕਾਲੀ ਕਾਲੀ ਹੈ ਪੱਕਾ ਨਾ ਕੀ ਧਾਰ ਕੱਢੋ ਬਹੁਤ ਹੀ ਗੁਰਵਿੰਦਰ ਕੌਰ ਕੇ ਸਿੰਘ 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 ਤੇਰਾ ਬੁੜੀਆਂ ਵਾਲੇ ਆਪਾਂ ਕੋ ਕਦੋਂ ਬੱਥਣ ਕੀਤੀ ਐ ਜੀ ਇਹਦਾ ਬੱਬਾਈ ਉਸੇ ਵਾਰ ਲੱਗਦਾ ਨਹੀਂ ਸੇਵਾ ਤਾਂ ਚਲੋ ਸਾਰੇ ਕਰਦੇ ਸਾਰੀ ਦੁਨੀਆ ਹੀ ਕਰਦੀ ਐ ਆਪਾਂ ਕਾਹ ਚੋਂ ਦਾ ਪਾਇਆ ਹਾਂਜੀ ਤੂੰ ਦਾ ਕਿਉਂ ਪਾਇਆ ਹਾਂ ਵੀ ਇਹ ਤਾਂ ਮਾਂ ਦਾ ਆਂਦਾ ਜੀ ਵੀ ਨਹੀਂ ਕਿਉਂ ਪਾਇਆ ਹੈ ਬਾਬਾ ਜਵਾਬ ਦਿਓ ਪਲੀਜ਼ ਮੇਰੇ ਵੀਰੇ ਤੇ ਮੇਰਾ ਐਵੇਂ ਦਿਮਾਗ ਨਾ ਖਰਾਬ ਕਰੀ ਇਹ ਕਿਉਂ ਪਾਇਆ ਆਪਾਂ ਇਹ ਵੀ ਜੀ ਵੇਖੋ ਜੀ ਸਾਨੂੰ ਇਹ ਕਰਨਾ ਹੀ ਪੈਂਦਾ ਜਦੋਂ ਮਾਤਾ ਨੇ ਨਹੀਂ ਨਹੀਂ ਕਰਨਾ ਕੀ ਪੈਂਦਾ ਯਾਰ ਮਾਤਾ ਕਹਿੰਦੀ ਐ ਮਾਤਾ ਕਹਿੰਦੀ ਐ ਵੀ ਬੰਦਿਆਂ ਤੋਂ ਬੁੜੀਆਂ ਬਣ ਜਾਓ ਕਹਿੰਦੀ ਐ ਮਾਤਾ ਕਹਿੰਦੀ ਐ ਕਿ ਨਹੀਂ ਫਿਰ ਤੂੰ ਕੀ ਦੀ ਸੇਵਾ ਕਰਦਾ ਚੱਲਦਾ ਸੀ ਮੈਂ ਮਾਤਾ ਦੀ ਸ਼ਾਮ ਕੋਰਦੀ ਸ਼ਾਮ ਕੋਰ ਮੋਨੀ ਕਿੰਨੇ ਰੂਪ ਐ ਦੇ ਹਾਂਜੀ ਕਿੰਨੇ ਰੂਪ ਐ ਮਾਤਾ ਦੇ ਦੇ ਪਤਾ ਤੈਨੂੰ ਇਹਦਾ ਇਤਿਹਾਸ ਪਤਾ ਬੰਦਾ ਦਾ ਕੀ ਆ ਤੈਨੂੰ ਅਜੇ ਵੀ ਸਿੱਖੀ ਹੈ ਨਹੀਂ ਸਿੱਖੀ ਜਾਂਣਾ ਪ੍ਰਮੋਟ ਤੂੰ ਚੈਨਲ ਆਪਣੇ ਐ ਕਰਾਈ ਜਾਂਦਾ ਯਾਰ ਵੀ ਜਿਵੇਂ ਤੂੰ ਪਤਾ ਨਹੀਂ ਕਿੱਦਾਂ ਕੋਈ ਵੱਡਾ ਫਕੀਰ ਹੋਣਾ ਤੋਂ ਸੱਤਾਂ ਪਿੰਦੇ ਆਏ ਅਸੀਂ ਵੀ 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 ਉਹ ਵੀ ਪਾਉਂਦੇ ਨਹੀਂ ਹੈਣਾ ਵੀ ਉਹਨਾਂ ਦਾ ਕੋਈ ਕੰਮ ਹੋ ਗਿਆ ਘਾਂਟੀ 'ਚ ਉਹਨਾਂ ਦਾ ਇੱਕ ਤੇਰਾ ਝੁੰਬੇ ਵਾਲਾ ਕਿਹੜਾ ਉਹ ਮੰਤਾ ਉਹ ਹਾਂਜੀ ਉਹਨਾਂ ਨੇ ਵੀ ਵੀਡੀਓ ਤੇ ਪਾਉਣੀ ਬਾਬਾ ਜੀ ਹੈਨਾ ਨਹੀਂ ਝੁੰਬੇ ਵਾਲਾ ਮੰਤ ਕੌਣ ਹੈ ਵੀ ਉਹ ਸਾਡੇ ਕੋਲੇ ਨੂੰ ਆਏ ਸੀਗੇ ਬਾਬਾ ਜੀ ਹੈਨਾ ਹਾਂ ਤੇ ਉਹ ਤੇਰਾ ਵੀਡੀਓ ਪ੍ਰਮੋਟ ਕਰੀ ਜਾਂਦਾ ਹੈ ਤੂੰ ਤੁਸੀਂ ਕਾਹ ਤੋਂ ਗੰਦ ਪਾ ਜਾ ਬਈ ਤੂੰ ਕੀ ਲੱਗਦਾ ਤੂੰ ਕੀ ਲੱਗਦਾ ਮੈਂ ਤਾਂ ਵੀ ਐਸੀ ਤੇਰਾ ਫੋਨ ਇਹਦੇ ਕੋਲੇ ਹੁੰਦਾ ਕਿ ਹੋਰ ਚੇਲੇ ਕੋਲੇ ਹੁੰਦਾ ਬਿਲਕੁਲ ਨਹੀਂ ਵੀ ਬਾਲੀ ਪਹਿਲਾਂ ਤੂੰ ਮੰਨਿਆ ਤੇਰੇ ਕੋਲੇ ਹੁੰਦਾ ਹੈ ਹਾਂਜੀ ਬਾਲੀ ਆਉਂਦੀ ਈ ਇੱਥੇ ਹੁਣ ਮੈਂ 15 ਮਿੰਟ ਪਹਿਲਾਂ ਗੱਲ ਕੀਤੀ ਸੀ ਉਹਦੇ ਚ ਮੈਨੂੰ ਕਿਹਨੇ ਕੀ ਕਿਰੇ ਇਹ ਗੱਲ ਕਹੀ ਸੀ ਵੀ ਹਾਂ ਵੀ ਤੇਰੀ ਆਵਾਜ਼ ਹੀ ਬੜੀ ਸੋਹਣੀ ਲੱਗਦੀ ਹੈ ਤੈਨੂੰ ਮੋਲਿਆ ਤੇ ਤੁਹਾਡੇ ਚ ਮਾਤਾ ਸ਼ਾਮਪੁਰ ਮੋਣੀ ਇਹ ਗੱਲਾਂ ਸਿਖਾਉਂਦੀ ਆ ਵੀ ਤੁਸੀਂ ਲੋਕਾਂ ਦੇ ਮੁੰਡੇ ਮੋਹੀ ਚੰਨੋ ਤੇ ਜਾਂ ਲੋਕਾਂ ਦੀਆਂ ਕੁੜੀਆਂ ਮੋਹੀ ਤੇ ਲੋਬੀ ਸਿਗਰਟੀ ਮਾਤਾ ਇਹ ਕੁਛ ਨਹੀਂ ਸਿਗਰਟਾਂ ਕਿਉਂ ਪੀਨੇ ਹੋ ਤੁਸੀਂ ਕਿਉਂ ਪੀਨੇ ਹੋ ਸਿਗਰਟਾਂ ਜਿਹੜੀ ਮਾਤਾ ਨਾਲ ਤੂੰ ਨਾਲ ਲੈਣਾ ਹੈ ਉਹ ਮਾਤਾ ਕਹਿੰਦੀ ਏ ਗੱਲ ਵੀ ਸਿਗਰਟਾਂ ਪੀਓ ਕਹਿੰਦੀ ਏ ਜਾਂ ਨਹੀਂ ਕਿਉਂ ਫਿਰ ਪੀਨੇ ਹੋ ਜਾਂਦੇ ਵੀਰੇ ਸਾਨੂੰ ਉਹਦਾ ਕੋਈ ਜੀਵਨੀ ਦਾ ਨਹੀਂ ਪਤਾ ਤੈਨੂੰ ਉਹਦੇ ਕੋਈ ਰੂਪ ਦਾ ਨਹੀਂ ਪਤਾ ਤੇ ਤੁਸੀਂ ਯਾਰ ਐਡੀਆਂ ਐਡੀਆਂ ਚੂੜੇ ਪਾ ਕੇ ਤੁਸੀਂ ਕਹਿੰਦੇ ਸਾਡੇ 'ਚ ਮਾਤਾ ਸ਼ਾਮ ਕਰੋ ਆਗੀ ਸ਼ਾਮਪੁਰ ਮਾਤਾ ਆਉਂਦੀ ਐ ਮੋਹਣੀ ਤੇਰੇ 'ਚ ਮਾਤਾ ਮੋਹਣੀ ਤੇਰੇ 'ਚ ਆਉਂਦੀ ਐ ਤੇ ਉੱਥੇ ਜਿਹੜੀਆਂ ਪੁੱਛਾਂ ਦੇ ਜਾਂਦਾ ਇਹ ਬੈਠਾ ਉਹ ਤਾਂ ਜੀ ਇੱਕ ਲਹਿਰ ਹੀ ਹੁੰਦੀ ਨਹੀਂ ਲਹਿਰ ਲਹਿ ਕੌਣ ਦੱਸਦਾ ਤੈਨੂੰ ਯਾਰ ਕੌਣ ਦੱਸਦਾ ਮੈਂ ਤਾਂ ਕੋਈ ਨਹੀਂ ਦੱਸਦਾ ਜੀ ਮਾਨਣ ਕਿਹਦੇ ਲੋਕ ਹਾਂ ਤਾਂ ਫਿਰ ਜੇ ਤੂੰ ਦੱਸਦਾ ਨਹੀਂ ਫਿਰ ਲੋਕਾਂ ਨੂੰ ਕਿਵੇਂ ਦੱਸਦਾ ਏ ਜੀ ਇਹ ਵੀ ਗੱਦੀ ਆਲੇ ਬਜ਼ੁਰਗ ਹੁੰਦੇ ਜਿਹੜੇ ਸਾਡੇ ਉਹਨਾਂ ਦੀ ਗੱਲ ਕਰਨੀ ਨਹੀਂ ਆਉਂਦੀ ਨਹੀਂ ਬਜ਼ੁਰਗ ਆ ਜਾਂਦੇ ਆ ਹਾਂਜੀ ਚਾ ਮੈਨੂੰ ਵੀ ਪੁੱਛਦੇ ਕੁਛ ਮੈਨੂੰ ਦੱਸ ਵੀ ਆ ਮੇਰੇ ਮੋਬਾਈਲ ਦਾ ਲੋਕ ਕਿੰਨਾ ਹੈ ਲੋਕ ਖੋਲ ਕੇ ਦੇ ਨਾ ਲੋਕ ਖੋਲ ਮਰਬਾ ਉੱਥੇ ਬਹਿ ਜਾਨੇ ਗੱਡੀ ਤੇ ਆਪਾਂ ਬਹਿ ਜਾਨੇ ਆ ਬਾਬਾ ਜੀ ਯਾਰ ਤੁਸੀਂ ਤਾਂ ਐਕਟ ਦੇ ਉੱਤੇ ਹੀ ਬੈਠੇ ਪਏ ਆ ਘਰ ਛੱਡ ਕੇ ਬਾਬਾ ਘਰ ਛੱਡ ਕੇ ਬਾਬਾ ਕਿਉਂ ਆ ਯਾਰ ਤੁਸੀਂ ਪੰਜਾਬ ਦਾ ਸਤਿਆਨਾਸ਼ ਕੀਤਾ ਉਧਰੋਂ ਚਿੱਟੇ ਨੇ ਖਾਲਿਆ ਪੰਜਾਬ ਹਾਂ ਆ ਹੜਾ ਨੇ ਖਾਇਆ ਉਧਰੋਂ ਆ ਬਾਬੇ ਹੜਾਂ ਨੂੰ ਆਏ ਬਿਚੇ ਯਾਰ ਤੁਸੀਂ ਘਰ ਘਰ ਇਹ ਕੁਝ ਕਰੀਏ ਨੇ ਕਾਹ ਤੋਂ ਕਰਦੇ ਹੋ ਘਰੇ ਨਹੀਂ ਅਰਗਬਤੀ ਲਗਦੀ ਜੋਤ ਨੂੰ ਢੋਡ ਦੋ ਹੁਣ ਤੈਨੂੰ ਮੰਤ ਬਣਾਇਆ ਕਿ ਬਣਿਆ ਤੋਂ ਨਹੀਂ ਮੈਂ ਕਦੀ ਹੁੰਦੇ ਫਿਰ ਕਾਮ ਨੂੰ ਨਾ ਪੁੱਠੇ ਕਰ ਤੇਰੇ ਕੰਮ ਗਲਤ ਹੈ ਇਹ ਤੂੰ ਮੰਨਦਾ ਹੈ ਕਿਹੜਾ ਪੰਡਾ ਤੇਰਾ ਝੁੰਡਾ ਹੈ ਕੋਮ ਮੰਨਦਾ ਕੀ ਲੱਗਦਾ ਹੈ ਉਹ ਮੰਨਦਾ ਕੀ ਲੱਗਦਾ ਹੈ ਨਾਲ ਝੁੰਬੇ ਵਾਲੀ ਮੰਤਾਈ ਸੀ ਉਹ ਪ੍ਰਮੋਟ ਕਰਦੀ ਸੀ ਇਹਨੂੰ ਹਾਂਜੀ ਝੁੰਬੇ ਵਾਲੀ ਮੰਤ ਪ੍ਰਮੋਟ ਕਰਦੀ ਸੀ ਚੈਨਲ ਹਾਂਜੀ ਤੇ ਤੂੰ ਕੀ ਲੱਗਦਾ ਉਹਦਾ ਮੈਂ ਤਾਂ ਇਹਦੀ ਪਸੰਦ ਨਹੀਂ ਜਾਂਦਾ ਹੈ ਹਾਂਜੀ ਕੋਮ ਨੂੰ ਕੀ ਕੰਮ ਸਿਖਾਏਗਾ ਤੂੰ ਤਾਂ ਆਪ ਸਿੱਖੀ ਜਾਣਾ ਕਹਿੰਦਾ ਆਜਿਓ ਕੀ ਸਿਖਾਇਆ ਇਹਨੂੰ ਕੀ ਸਿਖਾਇਆ ਕੋਈ ਤਾਂ ਸਿਖਾਇਆ ਉਹ ਮੈਨੂੰ ਮੇਰੇ 4-5 ਦਿਨ ਹੋ ਗਏ ਗਏ ਕੋਮ ਬੜਾ ਮੋਟਾ ਤੰਤਰ ਮੰਤ ਦੱਸਾਈ ਨਹੀਂ ਜੀ ਹਾਂ ਇਹ ਪੁੱਛਾ ਦਿੰਦਾ ਜੀ ਬਾਬਾ ਹੁਣ ਸੱਚ ਬੋਲ ਨਹੀਂ ਪੁੱਛਾ ਦਿੰਦਾ ਸੀ ਇਹ ਕਿਹਨੇ ਹਾਂਜੀ ਕੀ ਕਹਿੰਦਾ ਸੀ ਹਾਂਜੀ ਕੀ ਕਹਿੰਦਾ ਸੀ ਦੱਸ ਤੋਂ ਕੋਲੇ ਬੈਠਾ ਜੀ ਹਾਂਜੀ ਉਹ ਹਾਂਜੀ ਹਾਂਜੀ ਗਰੀ ਜਾਂਦਾ ਕੋਈ ਗੱਲ ਸੱਚ ਦੱਸ ਦੇ ਯਾਰ ਤੈਨੂੰ ਕਿੰਨੀਆਂ ਗੱਲਾਂ ਪੁੱਛੀ ਪੜਾ ਗਰਮੀ ਹੈਗੀ ਸਾਰੇ ਪਤਾ ਇੰਨੀ ਗਰਮੀ ਚ ਬੈਠੇ ਬਾਬਾ ਗੱਲ ਸੁਣ ਲਾ ਉਤਪਤਾਂਕ ਕੰਮ ਕਰਦੇ ਬੰਦ ਵੀਡੀਓ ਤੇਰੀਆਂ ਜਿਹੜੀਆਂ ਅਪਲੋਡ ਐ ਉਹ ਡਿਲੀਟ ਕਰ ਹੁਣੇ ਭਾਈ ਸਾਹਿਬ ਜੀ ਅਸੀਂ ਤੁਹਾਡਾ ਸਤਿਕਾਰ ਕਰਦੇ ਆਂ ਇਹਦੇ ਘਾਰੇ ਬਹੁਤੇ ਦਾ ਬਣਨਾ ਸੀਗਾ ਇਹਦੀਆਂ ਵੀਡੀਓ ਡਿਲੀਟ ਕਰਾਓ ਉਹਨੇ ਤੇ ਉਤ ਪਤਾਂਗ ਵਾਲਾ ਕੰਮ ਕਰੇ ਬੰਦ ਆਪਦੀ ਜਿਹੜੀ ਅਲਿਕਾਰ ਕਰਾਓ ਕਿਰਤ ਕਰੋ ਹਾਂ ਪਰ ਤੇ ਹੀ ਆਈ ਗਾਰੇ ਜੀ ਨਹੀਂ ਇਹਨਾਂ ਨੂੰ ਪਾਓ ਫਿਰ ਇਹਨਾਂ ਨੂੰ ਦੱਸ ਵੀ ਮੰਨ ਤੂੰ ਕੀ ਚਾਹਣਾ ਹਣ ਬੇਨਤੀ ਕਰੇ ਤੇ ਕੀ ਕੀ ਬੇਨਤੀ ਕਰਨੀ ਚਾਹਣਾ ਹੈ ਵੀ ਮੈਂ ਕੰਮ ਛੱਡੂਗਾ ਜਾਂ ਇਹੀ ਚੱਲਿਆ ਰੱਖੂਗਾ ਦੇਖੋ ਕੀ ਹੈ ਆ ਜੋ ਜਣੀ ਜਟਾ ਕਹਿੰਦੇ ਆ ਉਹ ਯਾਰ ਕਿੱਥੇ ਜਟਾ ਤੂੰ ਸਿਰ ਤਾਂ ਵਾਹਿਆ ਨਹੀਂ ਕਦੇ ਜਟਾ ਹੀ ਹੋਣੀਆਂ ਆਪੇ ਮਣ ਜਾਂਦੀਆਂ ਜਟਾਂ ਸਿਰ ਭਾਉਂਗੇ ਤਾਂ ਜਟਾ ਨਹੀਂ ਹੁੰਦੀਆਂ ਸਾਡੇ ਤਾਂ ਹੁੰਦੀਆਂ ਨਹੀਂ ਆ ਕਿੰਨੇ ਮੰਨਤਾ ਨਕਲੀ ਲਵਾਈ ਫਿਰਦੇ ਜਟਾ ਬਾਬਾ ਜੀ ਪਤਾ ਤੈਨੂੰ ਜਿਹਦੇ ਆ ਜਿੱਤੇ ਕਈ ਜਵਾਬ ਦੇ ਦੀ ਗੱਦੀ ਐ ਤੂੰ ਅੱਗੇ ਧੂਫਤੀ ਕਰੀਏ ਮੇਰੇ ਕੰਮ ਕਰਕੇ ਰੋਟੀ ਰੱਜ ਕੇ ਖਾਓ ਆ ਲੋਕਾਂ ਜਿਹਨੋਂ ਕਹਿੰਦੀਆਂ ਫੋਟਮਾ ਲਿਆ ਕੇ ਧੀਆਂ ਪਹਿਲਾਂ ਬੱਸ ਕਰ ਬੜਾ ਸਿਸਟਮੇ ਕਰਦੇ ਬੰਦ ਨਹੀਂ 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 ਮੈਂ ਤੈਨੂੰ ਦੱਸਦਾ ਮੈਨੂੰ ਹੁਣ ਕੋ ਇੱਥੇ ਸਪਸ਼ਟੀਕਰਨ ਦੇ ਦੇ ਵੀ ਕੰਮ ਬੰਦ ਕਰੇਗਾ ਤੇ ਨਹੀਂ ਇੱਕ ਮਿੰਟ ਭਾਈ ਸਾਹਿਬ ਇੱਥੇ ਬੋਲ ਕੇ ਦੱਸ ਹਾਂ ਮੈਂ ਬੋਲ ਵੀ ਮੈਂ ਆ ਕੰਮ ਕਰਦਾ ਸੀ ਆਪਦਾ ਨਾਮ ਬੋਲ ਕੇ ਆਪਦਾ ਨਾਮ ਬੋਲ ਕੇ ਬੋਲ ਆਪਦਾ ਨਾਮ ਬੋਲ ਕੇ ਪੂਰਾ ਨਾਮ ਬੋਲ ਆਪਦਾ ਨਾਮ ਕੀ ਤੇਰਾ ਨਹੀਂ ਮੜਾ ਡੰਡਾ ਫੜ ਕੇ ਇਹਨੂੰ ਕਹੋ ਬਾਬਾ ਜੀ ਬੋਲੇ ਆਪਦਾ ਨਾਮ ਬੋਲ ਕੇ ਦਵੇ ਕਰ ਦਾਂਗੇ ਜੀ ਬਾਬਾ ਤੂੰ ਬਾਬਾ ਕੋਈ ਗੱਲ ਨਹੀਂ ਮੰਨੀ ਤੂੰ ਆਪਦੀ ਰਿਕਾਰਡਿੰਗ ਤੂੰ ਵੀ ਮੁੱਕਰ ਗਿਆ ਨਾਲੇ ਸਾਡੇ ਕੋਲੇ ਸਬੂਤ ਪਏ ਆ ਫਿਰ ਇਹ ਤੂੰ ਹੁਣ ਦੱਸ ਵੀ ਆਹ ਕੰਮ ਤੂੰ ਕਿੰਨੇ ਕਰਦਾ ਇਹ ਬੰਦ ਕਰੇਗਾ ਹਾਂਜੀ ਉਧਰ ਕਹਿ ਕੈਮਰੇ 'ਚ ਹਾਂਜੀ ਬੰਦ ਕਰੇਗਾ ਹਾਂਜੀ ਇੱਥੇ ਕੀ ਬੇਨਤੀ ਕਰਨੀ ਚਾਹੁੰਦਾ ਸੰਗਤ ਨੂੰ ਕਹ ਤੂਤ ਪਤਾਂਕ ਕਰਮ ਕਾਂਡ ਬੰਦ ਛੱਡੋ ਜਿਹੜਾ ਪਖੰਡ ਕਰਦਾ ਬੰਦਾ ਜੁਗਾ ਤੇ ਗੁਰੂ ਗ੍ਰੰਥ ਸਾਹਿਬ ਦੇ ਲਾੜ ਤਾਨੂੰ ਘਬਰਾ ਨਹੀਂ ਕਰੇਗਾ ਗੋ ਗੋ ਇਕ ਮੈਦਾਨ ਹੈ ਜੀਡੀ ਮਹਾਂਤ ਨੇ ਤੇਰੀ ਪ੍ਰੋਮੋਸ਼ਨ ਕੀਤੀ ਸੀ ਵੀ ਬਾਬਾ ਜੀ ਕੋਲੇ ਆਓ ਵੀ ਇਹ ਵਸ਼ੀਕਰਨ ਕਰਕੇ ਦਿੰਦੇ ਆ ਤੁਸੀਂ ਇਹ ਸਾਨੂੰ ਜਵਾਬ ਦਿਓ ਤੁਸੀਂ ਵਸ਼ੀਕਰਨ ਕਰਦੇ ਹੋ ਕਿ ਨਹੀਂ ਕਰਦੇ ਨਹੀਂ ਜੀ ਇਹ ਕੰਮ ਨਹੀਂ ਅਸੀਂ ਕਰਦੇ ਵੀ ਨਹੀਂ ਪ੍ਰੋਮੋਟ ਕਾਦੀ ਕਰਾਈ ਜਾਂਦਾ ਇਹ ਜੀ ਉਹਨਾਂ ਨੇ ਖੁਦ ਹੀ ਕੀਤੀ ਤੁਸੀਂ ਦੇਵੀ ਦੇਵਤਿਆਂ ਦੀ ਸੇਵਾ ਕਰ ਸਕਦੇ ਹਾਂ ਉਹਨਾਂ ਨੂੰ ਉਹਨਾਂ ਅੱਗੇ ਅਰਦਾਸ ਕਰ ਸਕਦੇ ਹਾਂ ਅਸੀਂ ਵੀ ਕਰਦੇ ਹਾਂ ਆ ਉਤਪਤਾਨ ਕਿਹੜੀ ਦੇਵੀ ਦੇਵਤਾ ਕਹਿੰਦੇ ਉਤਪਤਾਨ ਕਰੋ ਵੀ ਜਾਂ ਸਾਡੇ ਇੱਕ ਬੰਦਾ ਵਾਸੇ ਚ ਕਰਕੇ ਵਿਖਾ ਦਿਓ ਜਿਹੜੀ ਕੜਾਈ ਕਹੋਗੇ ਜੋ ਸਮਾਨ ਕਹੋਗੇ ਅਸੀਂ ਲੱਗਦਾ ਨਹੀਂ ਹੁੰਦਾ ਉਤਪਤਾਨ ਦਾ ਕੀ ਹੁੰਦਾ ਨਹੀਂ ਨਹੀਂ ਹੁੰਦਾ ਬੰਦ ਕਰੋਗੇ ਬਾਬਾ ਜੀ ਅੱਜ ਤੋਂ ਬਾਅਦ ਇਹਨੇ ਇਹ ਕੰਮ ਕੀਤਾ ਅਸੀਂ ਕਾਰਵਾਈ ਕਰਾਵਾਂਗੇ ਵੇਖੋ ਸਿੱਧੀ ਗੱਲ ਹੈ ਬੇਨ ਠੀਕ ਹੈ ਅਸੀਂ ਅੱਜ ਪਿਆਰ ਨਾਲ ਬੇਨਤੀ ਕੀਤੀ ਹੈ ਠੀਕ ਹੈ ਇਹ ਬੇਨਤੀ ਹੈ ਤੇਨੂੰ ਬਾਬਾ ਜੀ ਆਪਣੇ ਨਗਰ ਚ ਪਾਸ਼ੇ ਦਸਵੀਂ ਆਏ ਨੇ ਬੜੀ ਕਿਰਪਾ ਹਨ ਹਾਂਜੀ ਨਗਰ ਦੇ ਵਿੱਚ ਕਿਤੇ ਵੀ ਥੋੜਾ ਬਹੁਤਾ ਇਦਾਂ ਦਾ ਕਰਮ ਹੁੰਦਾ ਹੈ ਉਹਨਾਂ ਨੂੰ ਪਿਆਰ ਨਾਲ ਬੇਨਤੀ ਕਰਕੇ ਸਮਝਾ ਦਿਓ ਵੀ ਆਪਾਂ ਉਹ ਤੋਂ ਕਤਾਨ ਜੋ ਨਹੀਂ ਕਰਨਾ ਦੇਵੀ ਦੇਵਤੇ ਸਾਰੇ ਸਤਿਕਾਰਯੋਗ ਹੈ ਜਿਵੇਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਾਂਜੀ ਤੇ ਆਪਾਂ ਵੀ ਦੁਆ ਕਰਦੇ ਅਰਦਾਸ ਸਰਬੱਤ ਦੇ ਭਲੇ ਲਈ ਇਹ ਵੀ ਕਰਨ ਪਰ ਸੰਗਤਾਂ ਨੂੰ ਬੁਲਾ ਕੇ ਜਾਂ ਲੋਕਾਂ ਦੀਆਂ ਇਹ ਆ ਭੈਣਾਂ ਦੀਆਂ ਫੋਟੋਆਂ ਰੱਖ ਕੇ ਉਹਨਾਂ ਦੇ ਉੱਤੇ ਕਹਿੰਦਾ ਮੈਂ ਵਸ਼ੀਕਰਨ ਕਰਦਾ ਇਹ ਕੰਮ ਹੈਗੇ ਗਲਤ ਹਾਂਜੀ ਬਹੁਤ ਠੀਕ ਹੈ ਇਹਨਾਂ ਨੂੰ ਸਮਝਾਓ ਤੇ ਮਾਂ ਮੇਰੀਏ ਤੇਰੇ ਚਰਮਾਂ ਤੇ ਬੇਨਤੀ ਹੈ ਨਹੀਂ ਨਹੀਂ ਮੇਰੀ ਵੇਖ ਤੇਰੇ ਤੂੰ ਪਤਾ ਕੀ ਹੈ ਇਹਨਾਂ ਨੂੰ ਮਤ ਦੇਣੀ ਆ ਤੇਰੇ ਈਆਂ ਹੈਗੀਆਂ ਆਪਣੇ ਵੀ ਹੈਗਣਗੇ ਦੋ ਜੇ ਜੇ ਇਹ ਕੰਮ ਕਰਾਂਗੇ ਵੇਖੋ ਲੋਕਾਂ ਨੇ ਗਾਲਾਂ ਕੱਢਣਗੀਆਂ ਨਹੀਂ ਪਤਾ ਵੀ ਫੋਨ ਕੀਤਾ ਕਿਹਨੇ ਆ ਚਲੇ ਫੋਨ ਤਾਂ ਮੈਂ ਕੀਤਾ ਨਹੀਂ ਬਾਬਾ ਇਦੋ ਅੱਛਾ ਉਹ ਉਹ ਜਿਹੜੀ ਝੁੰਬੇ ਵਾਲੀ ਮੰਤ ਨਹੀਂ ਅੱਛਾ ਉਹਨੇ ਕੀਤਾ ਫੋਨ ਉਹਨੇ ਪ੍ਰੋਮੋਡ ਕੀਤਾ ਨਹੀਂ ਕਹਿੰਦੀ ਆ ਵੀ ਬਾਬਾ ਵਸ਼ੀਕਰਨ ਕਰਦਾ ਜੀ ਇੱਥੇ ਆਓ ਬਾਬੇ ਕੋਲੇ ਕੀ ਬਾਜੀ ਇਸ ਕਰਕੇ ਨਾ ਇੱਕ ਕੰਮ ਹੁਣ ਹੁਣ ਮੇਰੀ ਮਾਂ ਬਣ ਕੇ ਇਹ ਕੰਮ ਕਰ ਦੋ ਬਾਬਾ ਨਹੀਂ ਮੈਂ ਦੱਸ ਵੀ ਨਹੀਂ ਬਾਬਾ ਉਹਦੇ ਆਏ ਇੱਥੇ ਉਹ ਆਦੇ ਵੀ ਅਸੀਂ ਆਦੇ ਘਰ ਬਾਹਰ ਆਈਆਂ ਫੋਨ ਨਾਲ ਦੁਬਈ ਦੇ ਵੀ ਮੈਨੂੰ ਬਾਬਾ ਜੀ ਵੀ ਕੋਈ ਰੱਖ ਢਾਂਗਾ ਦਿਓ ਵੀ ਐਨੀ ਗੱਲ ਤਾਂ ਮੈਂ ਵੀ ਕੋਲੇ ਬੈਠੀ ਹੁਣ ਕਿ ਉਹਦੋਂ ਵੀੜ ਗਿਆ ਉੜ ਗਿਆ ਪਾਣਾ ਨਾ ਬਾਬਾ ਮੈਨੂੰ ਨਹੀਂ ਪਤਾ ਇੱਕ ਮਿੰਟ ਇੱਕ ਮਿੰਟ ਆ ਤੈਨੂੰ ਸੁਣਾਉਣੇ ਆ ਇੱਕ ਮਿੰਟ ਮੈਂ ਤੈਨੂੰ ਸੁਣਾਉਣਾ ਉਹ ਕੀ ਕਹਿ ਕੇ ਗਈ ਆ ਚਲਾਇਆ ਹੋ ਹਾਂ ਅਵੇ ਆਪਾਂ ਕਟਾਉਂਦੇ ਆਂ ਬਾਬਾ ਤੁਸੀਂ ਬਾਕੀ ਨਾਲ ਕੰਟੈਕਟ ਕਰ ਸਕਦੇ ਆਂ ਪਲੀਜ਼ ਪਰ ਮੈਂ ਹਟਵਾਤੀ